ਗੁਰੂ ਅਰਜਨ ਸਾਹਿਬ ਰੱਬ ਵਰਗੇ ਨਹੀਂ ਕਿਉਂਕਿ ਰੱਬ ਵਰਗੇ ਦੁਨੀਆ ਤੇ ਬਹੁਤ ਹੋਏ ਨੇ ਤੇ ਬੜੇ ਹੋਣਗੇ ਜਿੰਨਾਂ ਵਿੱਚ ਸ਼ੁਭ ਗੁਣ ਹੁੰਦੇ ਨੇ ਉਹਨਾਂ ਨੂੰ ਆਪਾਂ ਰੱਬ ਵਰਗਾ ਕਹਿ ਦਿੰਨੇ ਆ ਕੋਈ ਸੱਚ ਬੋਲਦਾ ਕਹਿੰਨੇ ਜੀ ਰੱਬ ਵਰਗਾ ਕੋਈ ਨੇਕ ਆਤਮਾ ਹੈ ਨਾਮ ਜਪਣ ਵਾਲੀ ਰੂਹ ਹੈ ਆਪਾਂ ਕਹਿ ਦਿੰਨੇ ਰੱਬ ਵਰਗਾ ਹੈ ਰੱਬ ਵਰਗੇ ਬਹੁਤ ਨੇ ਰੱਬ ਇੱਕੋ ਹੀ ਹੈ। ਤੋਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਪੂਰਨ ਤੌਰ ਤੇ ਪਰਮੇਸ਼ਵਰ ਸਮੁੱਚੀ ਕਰਾਮਾਤ ਲੈ ਕੇ ਜਿਸ ਮੂਜਸਮੇ ਚ ਬੈਠਾ ਹੈ ਉਹਦਾ ਨਾਮ ਗੁਰੂ ਅਰਜਨ ਹੈ। ਤੋਂ ਗੁਰੂ ਅਰਜਨ ਸਾਹਿਬ ਰੱਬ ਵਰਗੇ ਨਹੀਂ ਰੱਬ ਨੇ। ਭੰਨ ਮਥੁਰਾ ਕਸ਼ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ ਪ੍ਰਤੱਖ ਰੱਬ ਨੇ। ਗੁਰੂ ਅਰਜਨ ਇਸ ਦਾ ਵੇਟਿੰਗ ਲਾਰਡ ਅਕਾਲ ਪੁਰਖ ਦਾ ਉਹ ਸਰਗੁਣ ਸਰੂਪ ਨੇ ਜੋਤ ਸਰੂਪ ਤੋਂ ਸਰੀਰ ਧਾਰ ਕੇ ਦੁਨੀਆ ਤੇ ਆਏ ਨੇ